ਕਪੂਰਥਲਾ ਵਿਖੇ ਆਈ.ਪੀ.ਐੱਸ. ਗੌਰਵ ਤੂਰਾ ਵੱਲੋਂ ਪੁਲਿਸ ਲਾਈਨ ਵਿਖੇ ਪ੍ਰੈਸ ਕਾਨਫਰੰਸ ਕਰਕੇ ਆਮ ਪਬਲਿਕ ਦੇ ਗੁੰਮ ਹੋਏ ਮੋਬਾਈਲ ਫੋਨ, ਜਿਨ੍ਹਾਂ ਦੀ ਸ਼ਿਕਾਇਤ ਥਾਣਿਆਂ ਜਾਂ ਸਾਂਝ ਕੇਂਦਰਾਂ ਵਿੱਚ ਦਿੱਤੀ ਗਈ ਸੀ, ਉਹਨਾਂ ਮੋਬਾਈਲਾਂ ਸੰਬੰਧੀ ਕਾਰਵਾਈ ਕਰਦੇ ਹੋਏ ਗੁੰਮ ਮੋਬਾਈਲਾਂ ਨੂੰ ਟਰੇਸ ਕਰਕੇ ਕਰੀਬ ਅਠੱਤੀ ਮੋਬਾਈਲ ਫੋਨ ਬਰਾਮਦ ਕਰਕੇ ਉਹਨਾਂ ਦੇ ਅਸਲ ਮਾਲਕਾਂ ਵਿੱਚੋਂ ਛੱਬੀ ਨਾਲ ਸੰਪਰਕ ਕਰਕੇ ਉਹਨਾਂ ਨੂੰ ਵਾਪਸ ਦਿੱਤੇ ਗਏ। ਇਸ ਦੌਰਾਨ ਮੋਬਾਈਲ ਲੈਣ ਆਏ ਅਸਲ ਮਾਲਕਾਂ ਨੇ ਕਪੂਰਥਲਾ ਪੁਲਿਸ ਦੇ ਸ਼ਲਾਘਾਯੋਗ ਉਪਰਾਲੇ ਦੀ ਤਾਰੀਫ ਵੀ ਕੀਤੀ। ਕਪੂਰਥਲਾ ਤੋਂ ਸਾਹਿਲ ਗੁਪਤਾ ਦੀ ਰਿਪੋਰਟ।
ਚਲੋ ਮੁੰਡੋ, ਜੀ ਸਰ, ਅੱਜ ਦਾ ਕੀ ਸੀ ਮੁੱਦਾ ਅੱਜ ਦਾ ਸਰ, ਜਿਹੜੇ ਮੋਬਾਈਲ ਲੈ ਕੇ?
ਚਲੋ ਓਕੇ। ਕਪੂਰਥਲਾ ਜ਼ਿਲ੍ਹਾ ਪੁਲਿਸ ਵੱਲੋਂ ਜਿਹੜਾ ਇੱਕ ਵਧੀਆ ਕੰਮ ਕੀਤਾ ਗਿਆ ਹੈ, ਜਿਹਦੇ ਵਿੱਚ ਕਾਫੀ ਲੋਕਾਂ ਦੇ ਜਿਹੜੇ ਮੋਬਾਈਲ ਫੋਨ ਜਿਹੜੇ ਗਵਾਚ ਗਏ ਸੀਗੇ, ਉਹਨਾਂ ਦੀ ਜਿਹੜੀ ਰਿਕਵਰੀ ਕਰਕੇ ਉਹਨਾਂ ਦੇ ਜਿਹੜੇ ਲੀਗਲ ਓਨਰਸ ਹੈਗੇ ਆ, ਉਹਨਾਂ ਨੂੰ ਮੋਬਾਈਲ ਫੋਨ ਵਾਪਸ ਕੀਤੇ ਗਏ ਹਨ। ਅੱਜ ਮੈਂ ਦੱਸਣਾ ਚਾਹੁੰਦਾ ਕਿ ਜਦੋਂ ਵੀ ਕੋਈ ਮੋਬਾਈਲ ਫੋਨ ਗਵਾਚਦਾ ਹੈਗਾ ਹੈ, ਉਹਦੀ ਇਨਫੋਰਮੇਸ਼ਨ ਇਹੀ ਲੋਕਾਂ ਨੇ ਸਰ ਆਪਣੇ ਥਾਣੇ ਜਾ ਕੇ, ਜਿਹੜੇ ਸਾਂਝ ਕੇਂਦਰ ਹੈਗੇ ਆ, ਉਹਦੇ ਵਿੱਚ ਲੋਸਟ ਰਿਪੋਰਟ ਹੁੰਦੀ ਹੈ, ਉਹ ਸਾਂਝ ਕੇਂਦਰਾਂ ਦੇ ਵਿੱਚ ਦਰਜ ਕਰਾਈ ਸੀਗੀ। ਉਹ ਜਿਹੜਾ ਰਿਕਾਰਡ ਸਾਡੇ ਪੁਲਿਸ ਰਿਕਾਰਡ ਦੇ ਵਿੱਚ ਆ ਜਾਂਦਾ ਹੈਗਾ ਹੈ। ਆ ਕਪੂਰਥਲਾ ਪੁਲਿਸ ਵੱਲੋਂ ਬੜੀ ਮੁਸਤੈਦੀ ਨਾਲ ਕੰਮ ਕਰਦੇ ਹੋਏ ਇਹ ਫੋਨਾਂ ਨੂੰ ਜਿਹੜਾ ਟਰੇਸ ਕੀਤਾ ਗਿਆ ਹੈ ਤੇ ਜਿਹੜੇ ਟਰੇਸ ਕਰਨ ਤੋਂ ਬਾਅਦ ਜਿਹੜੇ ਇਹਨਾਂ ਦੇ ਲੌਫੁਲ ਓਨਰਸ ਹੈ, ਉਹਨਾਂ ਨਾਲ ਤਾਲਮੇਲ ਕਰਕੇ ਵਾਪਸ ਕੀਤਾ ਗਿਆ ਹੈ। ਕਪੂਰਥਲਾ ਪੁਲਿਸ ਨੇ ਹੁਣ ਤੱਕ ਤਕਰੀਬਨ ਅਠੱਤੀ ਮੋਬਾਈਲ ਫੋਨ ਜਿਹੜੇ ਕਿ ਗਵਾਚ ਗਏ ਸੀਗੇ, ਉਹਨਾਂ ਨੂੰ ਰਿਕਵਰ ਕਰ ਲਿਆ ਗਿਆ ਹੈ। ਇਹਨਾਂ ਦੇ ਲੀਗਲ ਓਨਰਸ ਨਾਲ ਤਾਲਮੇਲ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਹਦੇ ਵਿੱਚ ਅੱਜ ਦੇ ਸਮਾਗਮ ਦੇ ਵਿੱਚ ਛੱਬੀ ਓਨਰਸ ਜਿਹੜੇ ਸ਼ਾਮਿਲ ਹੋਏ ਹਨ ਤੇ ਉਹਨਾਂ ਨੂੰ ਮੌਕੇ ਤੇ ਹੀ ਉਹਨਾਂ ਦਾ ਗਵਾਚਿਆ ਹੋਇਆ ਫੋਨ ਵਾਪਸ ਕੀਤਾ ਗਿਆ ਹੈਗਾ। ਅਹ ਇਹ ਲੜੀ ਨੂੰ ਅਸੀਂ ਲਗਾਤਾਰ ਕੰਟੀਨਿਊ ਕਰਦੇ ਰਵਾਂਗੇ। ਅਹ ਜਿਹੜਾ C E I R portal ਵੀ ਹੈਗਾ ਭਾਰਤ ਸਰਕਾਰ ਦਾ, ਉਹਦੇ ਥਰੂ ਵੀ ਅਸੀਂ ਜਿਹੜੇ ਮੋਬਾਈਲ ਫੋਨ ਜਿਹੜੇ ਗਵਾਚੇ ਹੋਏ- ਹੋਏ ਆ, ਉਹਨੂੰ ਅਸੀਂ ਟਰੈਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਅਸੀਂ ਪੂਰੀ ਅਹ, ਅਹ, ਲੋਕਾਂ ਨੂੰ ਅਸੀਂ ਅਪੀਲ ਵੀ ਕਰਦੇ ਹਾਂ ਕਿ ਜੇ ਉਹਨਾਂ ਦਾ ਕਦੇ ਮੋਬਾਈਲ ਫੋਨ ਗਵਾਚ ਜਾਂਦਾ ਹੈਗਾ ਤੇ ਆਪਣੇ ਨੀਅਰੈਸਟ ਜਿਹੜੇ ਸੰਬੰਧਿਤ ਪੁਲਿਸ ਥਾਣੇ ਦੇ ਵਿੱਚ ਆ ਕੇ ਉਹਦੀ ਰਿਪੋਰਟ ਜ਼ਰੂਰ ਕਰਨ। ਅਹ ਸਾਂਝ ਕੇਂਦਰ ਵਿੱਚ ਜਾ ਕੇ ਲੋਸਟ ਰਿਪੋਰਟ ਦੀ ਉਹ ਕਾਪੀ ਵੀ ਲੈ ਸਕਦੇ ਹਨ ਤੇ ਸਾਨੂੰ ਉਹਦੀ ਬੜੀ ਹੈਲਪ ਮਿਲਦੀ ਹੈ ਕਿ ਅਸੀਂ ਉਹ ਕੇਸ ਜਿਹੜਾ ਟ੍ਰੇਸ ਕਰਨ ਦੇ ਵਿੱਚ ਸਾਨੂੰ ਪ੍ਰੋਪਰ ਜਿਹੜੀ ਹੈਲਪ ਮਿਲਦੀ ਹੈਗੀ ਹੈ ਤੇ ਅਸੀਂ ਪੂਰੀ ਉਹਦੀ।